ਕੋਕਾ ਕੋਲਾ ਦੇ ਸਾਹਮਣੇ ਕਦੇ ਕੋਈ ਕੰਪਨੀ ਟਿਕ ਨਹੀਂ ਪਾਈ। ਕੀ ਤੁਸੀਂ ਜਾਣਦੇ ਹੋ, ਪੰਜਾਬ ਦੀ ਇਹ ਕੰਪਨੀ ਕੋਕਾ ਕੋਲਾ ਦੇ ਸਾਹਮਣੇ ਹਿੱਕ ਤਾਣ ਕੇ ਖੜੀ ਆ? ਆਪਾਂ ਗੱਲ ਕਰਦੇ ਹਾਂ ਜੀ ਲਾਹੌਰੀ ਜੀਰੇ ਦੀ। ਲਾਹੌਰੀ ਜੀਰਾ ਕਿਵੇਂ ਤਿਆਰ ਕੀਤਾ ਗਿਆ, ਕੀ ਇਹ ਲਾਹੌਰ ਦਾ ਜਾਂ ਫਿਰ ਪੰਜਾਬ ਦਾ, ਤੇ ਇਹਨੂੰ ਬਣਾਉਣ ਦੀ ਇੱਕ ਦਿਲਚਸਪ ਕਹਾਣੀ ਬਾਰੇ ਗੱਲਬਾਤ ਕਰਦੇ ਹਾਂ। ਸੌਰਵ ਮੁੰਜਾਲ ਤੇ ਉਸਦੇ ਦੋ ਦੋਸਤ ਹਮੇਸ਼ਾ ਸ਼ਾਮ ਨੂੰ ਇਕੱਠੇ ਹੁੰਦੇ ਸੀ ਤੇ ਸੋਚਦੇ ਸੀ ਆਪਾਂ ਜ਼ਿੰਦਗੀ ਦੇ ਵਿੱਚ ਕੁਝ ਵੱਡਾ ਕਰਨਾ ਹੈਗਾ। ਚੌੜ ਚੌੜ ਦੇ ਵਿੱਚ ਇੱਕ ਦੋਸਤ ਨੇ ਜਿਹੜੀ ਇੱਕ ਡਰਿੰਕ ਬਣਾਈ, ਜਿਹਦੇ ਵਿੱਚ ਜੀਰਾ, ਨਿੰਬੂ ਤੇ ਨਾਲ ਹੀ ਨਮਕ ਮਿਲਾਇਆ ਗਿਆ ਤੇ ਬਾਕੀ ਦੋ ਦੋਸਤਾਂ ਨੂੰ ਵੀ ਟੈਸਟ ਕਰਾਇਆ ਗਿਆ। ਉਹਨਾਂ ਵਿੱਚੋਂ ਇੱਕ ਦੋਸਤ ਬੋਲਿਆ, "ਯਾਰ, ਕੀ ਚੀਜ਼ ਬਣਾਈ ਆ, ਇਹ ਤਾਂ ਮਾਰਕੀਟ ਦੇ ਵਿੱਚ ਹੋਣੀ ਚਾਹੀਦੀ ਹੈ।" ਉਸ ਤੋਂ ਬਾਅਦ ਜਿਹੜੀ ਸ਼ੁਰੂਆਤ ਹੋਈ ਹੈ ਲਾਹੌਰੀ ਜੀਰੇ ਦੀ। ਹੁਣ ਤੁਸੀਂ ਸੋਚਦੇ ਹੋ ਨੇ ਵੀ ਲਾਹੌਰੀ ਜੀਰਾ ਕੀ ਲਾਹੌਰ ਦਾ ਹੈ, ਤਾਂ ਇਹਦੇ ਵਿੱਚ ਵਰਤਿਆ ਜਾਣ ਵਾਲਾ ਸੇਂਧਾ ਨਮਕ ਹੈ ਜਿਹੜਾ ਉਹ ਲਾਹੌਰੀ ਹੈ, ਇਸ ਕਰਕੇ ਇਹਦਾ ਨਾਮ ਜਿਹੜਾ ਲਾਹੌਰੀ ਜੀਰਾ ਰੱਖਿਆ ਗਿਆ ਹੈਗਾ। ਪੰਜਾਬ ਦੇ ਰੋਪੜ ਸ਼ਹਿਰ ਦੇ ਵਿੱਚੋਂ ਇਹ ਕੰਪਨੀ ਜਿਹੜੀ ਸ਼ੁਰੂ ਹੋਈ ਤੇ ਤਿੰਨੇ ਦੋਸਤਾਂ ਨੇ ਬਹੁਤ ਤਕੜਾ ਬਿਜ਼ਨਸ ਕੀਤਾ। ਇੱਕ ਦਿਨ ਦੇ ਵਿੱਚ ਲਾਹੌਰੀ ਜੀਰੇ ਦੀਆਂ 50 ਲੱਖ ਬੋਤਲਾਂ ਲੱਗਦੀਆਂ ਨੇ ਤੇ 300 ਕਰੋੜ ਰੁਪਇਆ ਕਮਾਈ ਜਿਹੜੀ ਇੱਕ ਸਾਲ ਦੀ ਹੈ। ਲਾਹੌਰੀ ਜੀਰੇ ਦੀ ਕਿਸੇ ਵੀ ਵੱਡੇ ਸਟਾਰ ਨੇ ਪ੍ਰਮੋਸ਼ਨ ਨਹੀਂ ਕੀਤੀ ਤੇ ਨਾ ਹੀ ਸੌਰਵ ਮੁੰਜਾਲ, ਜੋ ਕੰਪਨੀ ਦਾ ਮਾਲਕ ਹੈ, ਉਸਨੇ ਕਿਸੇ ਤੋਂ ਕਦੇ ਕਰਵਾਈ ਹੈ। ਆਮ ਲੋਕ ਹੀ ਇੱਕ ਦੂਜੇ ਨੂੰ ਇਹਦਾ ਟੇਸਟ ਦੱਸੀ ਜਾਂਦੇ ਨੇ, ਤਾਂ ਕਰਕੇ ਲਾਹੌਰੀ ਜੀਰਾ ਇੰਨਾ ਜ਼ਿਆਦਾ ਫੇਮਸ ਹੋ ਗਿਆ ਹੈ।